ਭੈਣੋ, ਭਰਾਵੋ, ਨੌਜਵਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਮੇਰੇ ਵੱਲੋਂ ਰਾਮ ਰਾਮ। ਤੁਸੀਂ ਇੱਕ ਸ- ਸ਼ਾਮ ਨੂੰ ਕੱਲ੍ਹ ਨੂੰ ਪੰਜ ਵਜੇ ਅਸੀਂ ਮੈਸੇਜ ਲਾਏ, ਤੁਸੀਂ ਬਹੁਤ ਵੱਡੀ ਗਿਣਤੀ 'ਚ ਸਾਡੇ ਸਾਰੇ ਵਰਕਰ ਆਏ। ਸਾਰੇ ਵਰਕਰਾਂ ਨੇ ਤੇ ਸਾਰਿਆਂ ਨੇ ਸਾਨੂੰ ਇੱਕ ਸ਼੍ਰੋਮਣੀ ਅਕਾਲੀ ਦਲ ਬਾਰੇ ਬਹੁਤ ਵਿਸਤਾਰਪੂਰਵਕ ਦੱਸਿਆ। ਤੇ ਮੈਂ ਤਾਂ ਇੱਕੋ ਬੇਨਤੀ ਕਰਦਾ, ਐਨ ਕੇ ਸ਼ਰਮਾ ਸਾਡਾ ਪਰਿਵਾਰਿਕ ਮੈਂਬਰ ਹੈਗੇ ਆ, ਇੱਕ ਇੱਕ ਵੋਟ ਇੱਕ ਜੂਨ ਨੂੰ ਸ਼੍ਰੋਮਣੀ ਅਕਾਲੀ ਦਲ ਤੇ ਪਾ ਕੇ ਤੁਸੀਂ ਵੱਧ ਤੋਂ ਵੱਧ ਵੋਟਾਂ ਜਿਹੜੀ ਸਾਡੀ ਆ ਲਾਲੜੂ ਸ਼ਹਿਰੀ ਤੇ ਲਾਲੜੂ ਪਿੰਡਾਂ ਦੀ ਜਿਹੜੀ ਵੀ ਸਾਡੀ ਬੋਡੀ ਬੈਠੀ ਹੈਗੀ, ਰੀੜ੍ਹ ਦੀ ਹੱਡੀ ਹੈ, ਤੁਸੀਂ ਸਾਡੇ ਸਾਰੇ ਵਰਕਰ ਵੀ ਬੈਠੇ ਹੈਗੇ ਆ, ਇੱਕ ਇੱਕ ਵਰਕਰ ਆਪਣੇ ਪਿੰਡ 'ਚ, ਆਪਣੇ ਸ਼ਹਿਰ ਦੇ, ਆਪਣੇ ਵਾਰਡ 'ਚ ਡਿਊਟੀਆਂ ਲਾ ਕੇ ਡੋਰ ਟੂ ਡੋਰ ਕੰਪੇਨ ਤੇ ਨੁੱਕੜ ਮੀਟਿੰਗਾਂ ਦਾ ਪ੍ਰਚਾਰ ਅੱਜ ਤੋਂ ਸਟਾਰਟ ਕਰ ਲਓ। ਤੇ ਮੇਰੀ ਇੱਕੋ ਬੇਨਤੀ ਹੈ, ਤੁਸੀਂ ਦੇਖਿਆ ਬਾਕੀ ਕੈਂਡੀਡੇਟਾਂ ਦੇ ਹਾਲਤ ਦੇਖੇ ਹੈਗੇ ਆ। ਮਹਾਰਾਣੀ ਪ੍ਰਨੀਤ ਕੌਰ ਹੈ, ਤਿੰਨ ਵਾਰ ਜਿੱਤ ਚੁੱਕੀ ਹੈਗੀ ਆ, ਇੱਕ ਵੀ ਵਾਰ ਕੋਈ ਹਲਕੇ 'ਚ, ਜ਼ਿਲ੍ਹੇ 'ਚ ਕੋਈ ਡਿਵੈਲਪਮੈਂਟ ਕੀਤੀ ਹੋਵੇ ਤੁਸੀਂ ਕਹਿ ਸਕਦੇ ਹੈਗੇ ਆ। ਬਾਕੀ ਪਹਿਲਾਂ ਕਾਂਗਰਸ ਸੀਗੇ, ਘਰ ਵਾਲਾ ਉਹਦਾ ਦੋ ਵਾਰ ਸੀਐਮ ਬਣ ਚੁੱਕਿਆ ਹੈਗਾ, ਗੁਟਕਾ ਸਹੁੰ ਦੀ ਸਹੁੰ ਚੁੱਕ ਕੇ ਲੋਕਾਂ ਨੂੰ ਲਾਰੇ ਲਾ ਕੇ ਇੱਕ ਵੀ ਕੰਮ ਕਰਾਇਆ ਹੋਵੇ। ਇਸੇ ਤਰ੍ਹਾਂ ਫਿਰ ਆਪ ਵਾਲੇ ਆ ਗਏ, ਉਹਨਾਂ ਨੇ ਬੜੇ ਬੜੇ ਵਾਅਦੇ ਕਰੇ ਲੋਕਾਂ ਨਾਲ, ਹਜ਼ਾਰ ਰੁਪਇਆ ਬੀਬੀਆਂ ਨੂੰ ਦੇਵਾਂਗੇ, ਪੈਨਸ਼ਨ ਸਕੀਮ ਪੱਚੀ ਸੌ ਕਰਾਂਗੇ, ਆਟਾ ਦਾਲ ਸਕੀਮ, ਹੁਣ ਅੱਧੇ ਦੇ ਤਾਂ ਕਾਰਡ ਹੀ ਕੱਟ ਕੇ ਜਿਹੜਾ ਦੇ ਮਿਲਦੀ ਹੈਗੀ ਕਿਸੇ ਨੂੰ ਪੰਜ ਕਿਲੋ, ਕਿਸੇ ਨੂੰ ਦੋ ਕਿਲੋ, ਇਹ ਹਾਲਤ ਹੈਗਾ ਆਟਾ ਦਾਲ ਸਕੀਮ ਦਾ। ਸ਼ਗਨ ਸਕੀਮ ਇਕਵੰਜਾ ਹਜ਼ਾਰ ਦੇਵਾਂਗੇ, ਉਹ ਇੱਕੀ ਹਜ਼ਾਰ ਵੀ ਨਹੀਂ ਮਿਲਦੀ ਹੈਗੀ, ਇਹ ਹਾਲਤ ਹੈਗੇ ਆ। ਅ- ਬਾਦਲ ਸਰਕਾਰ ਨੇ ਜਿਹੜੀਆਂ ਵੀ ਸਕੀਮਾਂ ਬਣਾਈਆਂ ਸੀਗੀਆਂ, ਇੱਕ ਇੱਕ ਸਕੀਮ ਪਿੰਡਾਂ 'ਚ ਸਾਰੀਆਂ ਚੱਲ ਰਹੀ ਸੀਗੀਆਂ, ਸਾਰੀਆਂ ਇਹਨਾਂ ਨੇ ਬੰਦ ਕਰਤੀਆਂ। ਆ ਜਿਹੜੇ ਵੀ ਸਰਕਾਰਾਂ ਹੈਗੀ, ਪਹਿਲਾਂ ਕਾਂਗਰਸ ਨੇ ਪੂਰਾ ਰੱਜ ਕੇ ਝੂਠ ਬੋਲਿਆ ਲੋਕਾਂ ਤੋਂ, ਭੋਲੇ ਵੋਟ ਵੋਟਰ ਹੈਗੇ ਸਾਡੇ, ਉਹ- ਉਹਨਾਂ ਨੇ ਵੋਟਾਂ ਵੱਧ ਤੋਂ ਵੱਧ ਪਾ ਕੇ ਇਹਨਾਂ ਨੂੰ ਜਿਤਾਇਆ। ਹੁਣ ਆਪ ਵਾਲਿਆਂ ਨੇ ਇਸੇ ਤਰ੍ਹਾਂ ਕਿਸੇ ਦੇ ਫਾਰਮ ਭਰ, ਨੌਕਰੀਆਂ ਦੇ, ਕਿਤੇ ਕੁਛ ਕਰ, ਇੱਕ ਵੀ ਕੰਮ ਨਹੀਂ ਕੀਤਾ ਹੈਗਾ। ਜੋ ਵੀ ਕੰਮ ਕੀਤੇ ਸ਼੍ਰੋਮਣੀ ਅਕਾਲੀ ਦਲ ਨੇ, ਤੁਹਾਡਾ ਭਰਾ ਐਨ ਕੇ ਸ਼ਰਮਾ ਉਹਨਾਂ ਵਿਕਾਸ ਪੁਰਖ ਹੈਗੇ ਆ। ਆ ਲਾਲੜੂ ਚ ਤੁਸੀਂ ਸੀਵਰੇਜ, ਵਾਟਰ ਸਪਲਾਈ, ਸਟਰੀਟ ਲਾਈਟਾਂ, ਕਮਿਊਨਿਟੀ ਸੈਂਟਰ, ਬਾਕੀ ਪਿੰਡਾਂ 'ਚ ਮੈਰਿਜ ਪੈਲਸ, ਪਿੰਡਾਂ 'ਚ ਸੀਵਰੇਜ ਦੇ ਕੰਮ ਵੀ ਸਟਾਰਟ ਕਰਤੇ। ਸੱਤ ਸਾਲ ਹੋ ਗਏ, ਇੱਕ ਵੀ ਕੰਮ ਹੋਇਆ ਹੋਵੇ, ਜੇ ਦਸ ਪਰਸੈਂਟ ਵੀ ਕੰਮ ਗਿਣਾ ਦੇਣ।